ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਆਪਣਾ ਮਹਾਰਾਣੀ ਜਿੰਦਾ, ਜਿਹਦੇ ਕਰਕੇ ਆਪਣੀ ਇਹ ਕੈਟਲੌਗ ਹੋਈ ਸੀ ਫੇਮਸ, ਬਹੁਤ ਸੁਪਰ ਹਿੱਟ ਗਈ ਸੀ ਮਹਾਰਾਣੀ ਜਿੰਦਾ ਰਸਟ ਸ਼ੇਡ ਕਰਕੇ। ਇੰਨਾ ਕੁ ਪਿਆਰਾ ਪੀਸ ਹੈ, ਜਿਨ੍ਹਾਂ ਨੂੰ ਥੋੜਾ ਜਿਹਾ ਡਿਜੀਟਲ ਦੇ ਵਿੱਚ ਫੈਬਰਿਕ ਚਾਹੀਦਾ ਆ, ਸਿੰਪਲ ਸੋਬਰ ਚਾਹੀਦਾ ਆ, ਕੋਈ ਚੁੱਭਣੇ ਵਾਲਾ ਨਹੀਂ ਚਾਹੀਦਾ, ਕਲਰ ਇਹੋ ਜਿਹਾ ਚਾਹੀਦਾ ਵੀ ਜਿਹੜਾ ਹਰ ਕਿਸੇ ਤੇ ਸੂਟ ਕਰੇ, ਉਸੇ ਟਾਈਪ ਦਾ ਸੂਟ ਹੈ। ਪੰਜਾਬੀ ਸਰਦਾਰੀ ਸੂਟ ਬਣਵਾਓ, ਪਟਿਆਲਾ ਸ਼ਰਾਰਾ ਸੂਟ ਬਣਵਾਓ, ਪੈਂਟ ਸੂਟ ਬਣਾਓ, ਕਿਸੇ ਤਰ੍ਹਾਂ ਵੀ ਤੁਸੀਂ ਰੈਡੀ ਕਰਵਾ ਸਕਦੇ ਆ। ਜਿਹੜਾ ਮੈਂ ਰੈਡੀ ਕਰਵਾਇਆ, ਮੈਂ ਤਾਂ ਪੂਰਾ ਫੰਕਸ਼ਨ ਦੇ ਅਕੋਰਡਿੰਗ ਰੈਡੀ ਕਰਵਾਇਆ ਹੋਇਆ, ਹਲਕੇ ਫੁਲਕੇ ਫੰਕਸ਼ਨ 'ਚ ਪਾਉਣ ਵਾਸਤੇ ਸ਼ਰਾਰਾ ਸੂਟ, ਜੋ ਕਿ ਮੈਂ ਤੁਹਾਨੂੰ ਪ੍ਰੋਪਰ ਅੱਗੇ ਆ ਕੇ ਦਿਖਾਵਾਂਗੀ, ਠੀਕ ਹੈ ਜੀ। ਤੇ ਉਹਦੇ ਉੱਪਰ ਮੈਂ ਲੇਸ ਵਗੈਰਾ ਲਗਾਈ ਹੋਈ ਹੈ। ਅੱਜ ਆਪਾਂ ਲੇਸ ਵੀ ਇਹਦੇ ਨਾਲ ਐਡ ਔਨ ਕਰ ਰਹੇ ਹਾਂ, ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ। ਪਿਓਰ ਕ੍ਰਿਸਟਲ ਦੀ ਜਿਹੜੀ ਮੈਂ ਲਗਵਾਈ ਸੀ ਉਸ ਟਾਈਮ ਸਾਨੂੰ ਨਹੀਂ ਮਿਲੀ ਸੀ, ਮੈਂ ਤਾਂ ਸੱਠ ਰੁਪਏ ਮੀਟਰ ਵਾਲੀ ਲੇਸ ਲਗਵਾਈ ਹੋਈ ਹੈ ਜੀ, ਪਰ ਇਹ ਮੈਂ ਲੈ ਕੇ ਆਈ ਹਾਂ ਪਿਓਰ ਕ੍ਰਿਸਟਲ ਦੀ ਲੇਸ। ਮੈਂ ਖੁਦ ਵੀ ਰਿਮੂਵ ਕਰਕੇ ਹੀ ਲਗਵਾਵਾਂਗੀ ਤੇ ਆਪਣੇ ਕਸਟਮਰਸ ਵਾਸਤੇ ਫੁੱਲ ਸਟਾਕ ਲੈ ਕੇ ਆਏ ਆ ਆਪਾਂ ਇਹ ਲੇਸ ਦਾ। ਦੇਖੋ ਹੁਣ ਦੀ ਬਾਰ ਨਾ ਆਪਾਂ ਪ੍ਰੋਪਰ ਕੰਮ ਕਰਾਂਗੇ ਜੀ। ਇਹ ਦੇਖੋ, ਇਹ ਵੀ ਲੈ ਕੇ ਆਈ ਹਾਂ, ਇਹਦੇ ਵਿੱਚ ਦੋ ਦੋ ਮੀਟਰ ਕ੍ਰਿਸਟਲ ਦੀ ਪਾਣੀ ਆ ਲੇਸ ਤੇ ਤੁਹਾਨੂੰ ਦੇਣਾ ਹੈ ਗਿਫਟ, ਠੀਕ ਆ। ਇਹ ਵਾਲੀ ਲੇਸ ਜੇ ਜੇ ਕਿਸੇ ਨੇ ਹੈਂਗਿੰਗ ਲਗਵਾਣੀ ਤਾਂ ਤੁਸੀਂ ਲੈ ਸਕਦੇ ਆ, ਅਦਰਵਾਈਜ਼ ਨਹੀਂ ਕਿਸੇ ਨੇ ਲਗਵਾਣੀ ਤਾਂ ਤੁਸੀਂ ਨਾ ਲਓ। ਇਹ ਆਪਾਂ ਲੈ ਆਏ ਆ, ਫੁੱਲ ਸਟਾਕ ਲੈ ਕੇ ਆਏ ਆ, ਇਹਨਾਂ ਦੇ ਕਈ ਬੰਡਲ ਲੈ ਕੇ ਆਏ ਆ, ਠੀਕ ਆ। ਹੁਣ ਦੇਖੋ ਮੇਰੇ ਵਾਲਾ ਸੂਟ ਪਹਿਲਾਂ। ਦੇਖੋ ਜੀ, ਇਹ ਵਾਲਾ ਸੂਟ ਆ ਮੈਂ ਬਣਵਾਇਆ ਸ਼ਰਾਰੇ ਦੇ ਨਾਲ, ਠੀਕ ਹੈ। ਇਦਾਂ ਮੈਂ ਸ਼ਰਾਰਾ ਰੈਡੀ ਕਰਵਾਇਆ ਹੈ ਕੰਫਰਟੇਬਲ ਜਿਹਾ, ਉਹਦੇ ਉੱਪਰ ਸ਼ਰਟ ਬਣਵਾਈ ਹੈ ਤੇ ਨੈਕ ਮੈਂ ਬਹੁਤ ਸੋਹਣਾ ਵਿੱਚ ਇਦਾਂ ਪਿੰਟੈਕਸ ਜਿਹਾ ਕਰਕੇ ਲੇਸ ਦੇ ਨਾਲ ਹਾਈਲਾਈਟ ਕੀਤਾ। ਇੱਥੇ ਲੇਸ ਲਗਵਾਈ ਆ ਇੱਕ, ਮੈਂ ਇੱਥੇ ਲਗਵਾਈ ਆ, ਠੀਕ ਹੈ ਜੀ, ਪਰ ਮੈਂ ਚੇਂਜ ਕਰਵਾਵਾਂਗੀ। ਤੇ ਜਿਹੜਾ ਦੁਪੱਟਾ ਆ ਦੇਖੋ, ਬਹੁਤ ਸੋਹਣਾ ਜੋਰਜੱਟ ਔਰਗੈਂਜਾ ਦਾ, ਬਹੁਤ ਫਾਈਨ ਫੈਬਰਿਕ, ਫਿਟਿੰਗ ਵਗੈਰਾ ਸਭ ਜ਼ਬਰਦਸਤ, ਠੀਕ ਹੈ। ਤੁਸੀਂ ਵੀ ਆਪਣਾ ਟਰਾਈ ਕਰ ਸਕਦੇ ਜਿੱਦਾਂ ਮਰਜ਼ੀ। ਹੁਣ ਦੇਖੋ ਆਪਣਾ ਸੂਟ, ਆਪਣੇ ਪੀਸ ਦੇ ਉੱਪਰ ਹੈਗਾ ਹੈਂਡ ਵਰਕ। ਸਭ ਤੋਂ ਪਹਿਲੀ ਖਾਸ ਗੱਲ ਪਤਾ ਕੀ ਹੈ? ਇਹਦਾ ਕਲਰ ਜੋ ਕਿ ਗਜਬ ਬਣਾਇਆ, ਵਾਕਈ ਹੀ ਗਜਬ ਕਲਰ ਬਣਾਇਆ ਹੈ। ਕਾਪੀ ਡੁਪਲੀਕੇਟ ਜੋ ਮਰਜ਼ੀ ਕਰੀ ਜਾਓ, ਬਟ ਜੋ ਇਹ ਚੀਜ਼ ਰਾਮਟੈਕਸ ਇੱਕ ਵਾਰ ਚੀਜ਼ ਲਾਂਚ ਕਰਦਾ ਹੈ ਅਤੇ ਜਿਸ ਹਿਸਾਬ ਦੇ ਇਹਨਾਂ ਦੇ ਰੇਟ ਹੈ, ਰੇਟ ਵੀ ਬਿਲਕੁਲ ਰੀਜ਼ਨੇਬਲ। ਤੇ ਜਿਹੜਾ ਇਹਨਾਂ ਨੇ ਕੰਮ ਦੇ, ਇੱਕ ਮੈਡਮ ਦਾ ਫੋਨ ਆਇਆ ਕਿ ਅਸੀਂ ਨਾ ਦਬਕੇ ਦੇ ਸੂਟ ਲੈ ਲੈ ਕੇ ਨਾ ਥੱਕ ਗਏ ਜੀ, ਉਹ ਪਾਏ ਨਹੀਂ ਜਾਂਦੇ। ਦੇਖੋ ਇਹਨਾਂ ਨੇ ਦਬਕਾ ਵੀ ਲਗਾਇਆ, ਚੀਜ਼ ਵੀ ਬਣਾਈ, ਫਿਟਿੰਗ ਵੀ ਪਰਫੈਕਟ ਆ ਰਹੀ ਹੈ ਕੱਪੜੇ ਦੀ ਵੀ, ਮਤਲਬ ਪਾ ਕੇ ਨਾ ਇਦਾਂ ਲੱਗ ਰਿਹਾ ਜਿੱਦਾਂ ਸਿੰਪਲ ਕਾਟਨ ਦਾ ਸੂਟ ਪਾਇਆ ਹੁੰਦਾ, ਇੰਨਾ ਲਾਈਟ weight। ਦੇਖੋ ਜੀ, ਇਹ ਫੈਬਰਿਕ ਆ, ਠੀਕ ਆ, ਵਿੱਚ ਛੋਟਾ ਛੋਟਾ ਡਿਜੀਟਲ ਡੋਟਸ, ਡਿਜੀਟਲ ਪ੍ਰਿੰਟਿੰਗ ਕਰਕੇ ਪੂਰਾ ਹੈਂਡ ਵਰਕ ਦਾ ਕੰਮ। ਕਹਿੰਦੇ ਜੀ ਰਾਮਟੈਕਸ ਦਾ ਸੂਟ ਲੈਣਾ ਜਿਹਦੇ ਉੱਪਰ ਮਤਲਬ ਕਿ ਹੈਂਡ ਵਰਕ ਵੀ ਇਹ ਕਰਦੇ ਆ ਨਾ, ਇੰਨੀ ਕੁ ਪਿਆਰੀ ਲੁੱਕ ਆਉਂਦੀ ਹੈ ਨਾ ਵੀ ਮਤਲਬ ਕਿ ਹਲਕਾ ਤੇ ਸੁਪੀਰੀਅਰ।
ਇੱਕ ਕੁਆਲਿਟੀ ਪੀਸ ਦੀ ਝਲਕ ਮਾਰਦੀ ਹੈ ਨਾ, ਉਹ ਚੀਜ਼ ਤੁਹਾਡੇ ਰਾਮਟੈਕਸ ਬ੍ਰਾਂਡ ਦੇ ਵਿੱਚ ਆਂਦੀ ਹੈ ਸੂਟ ਦੀ, ਠੀਕ ਹੈ। ਨੰਬਰ ਰਹੇਗਾ ਇਸ ਪੀਸ ਦਾ ਆਪਣੇ ਦਾ ਇੱਕ, ਰੇਟ ਰਹੇਗਾ ਇਕੱਤੀ ਸੌ ਵੀਹ ਰੁਪਏ, ਠੀਕ ਹੈ ਜੀ। ਜਿਹਨੂੰ ਚਾਹੀਦੀ ਹੈ ਦੋ ਮੀਟਰ ਕ੍ਰਿਸਟਲ ਲੇਸ, ਨਹੀਂ ਚਾਹੀਦੀ ਤੁਹਾਡੀ ਆਪਣੀ ਮਰਜ਼ੀ ਹੈ। ਜੇ ਕਿਸੇ ਨੂੰ ਚਾਹੀਦੀ ਹੈ, ਇਹ ਵਾਲੀ ਸਾਡੀ ਇੱਕ ਸੌ ਅੱਸੀ ਰੁਪਏ ਮੀਟਰ ਲੇਸ ਹੈ, ਅੱਜ ਤੁਹਾਨੂੰ ਇਹਦੇ ਵਿੱਚ ਸੌ ਰੁਪਏ ਮੀਟਰ ਲੇਸ ਮਿਲੂਗੀ, ਦੋ ਮੀਟਰ ਲੇਸ ਲੱਗਣੀ ਆ। ਅੱਜ ਦਾ ਆਫਰ ਇਹੀ ਹੈ ਸਿਰਫ ਅੱਜ ਵਾਲਿਆਂ ਵਾਸਤੇ। ਅੱਜ ਮੈਂ ਫੁੱਲ ਸਟਾਕ ਲੈ ਕੇ ਆਈ ਹਾਂ, ਦੇਖੋ ਪੂਰੀ ਲੈ ਕੇ ਆਈ ਹਾਂ। ਇਹ ਦੇਖੋ, ਮੈਂ ਕਿਹਾ ਕੋਈ ਸੂਟ ਲੰਘ ਨਾ ਜਾਏ ਬਿਨਾਂ ਲੇਸ ਤੋਂ। ਤੁਹਾਡੇ ਕੋਲ ਸਪੈਸ਼ਲੀ ਫੋਟੋ ਆਊਗੀ, ਠੀਕ ਹੈ ਨਾ, ਕਿਉਂਕਿ ਪਿਛਲੇ ਵਾਰ ਮੇਰੇ ਤੋਂ ਗਲਤੀ ਹੋ ਗਈ, ਮੈਂ ਵੀਡੀਓ ਦੇ ਵਿੱਚ ਬੋਲਤਾ, ਪੂਰਤੀ ਹੋ ਨਹੀਂ ਪਾਈ, ਇੰਨੀ ਇੰਨਾ ਸਟਾਕ ਨਹੀਂ ਸੀ, ਨਹੀਂ ਸਾਨੂੰ ਇੰਨੀ ਉਹ ਸੀ। ਹੁਣ ਮੈਂ ਪ੍ਰੋਪਰ ਕਰਕੇ ਫੇਰ ਮੈਂ ਵੀਡੀਓ 'ਚ ਬੋਲਿਆ, ਮੈਂ ਕਿਹਾ ਸਭ ਨੂੰ ਦੇਣੀ ਹੈ ਭਾਈ, ਠੀਕ ਹੈ ਜੀ। ਨੰਬਰ ਇੱਕ, ਜੇ ਕਿਸੇ ਨੇ ਨਾ ਲੇਸ ਨਹੀਂ ਲੈਣੀ ਵੀ ਮਤਲਬ ਕਿ ਸਿੰਪਲ ਗਲਾ ਬਣਵਾਉਣਾ ਡਬਲ ਕਰਕੇ ਬਟਨਸ ਵਾਲਾ, ਗੋਲਡਨ ਬਟਨ ਵੀ ਆਪਾਂ ਇਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਪਾ ਕੇ ਦੇ ਦੇਵਾਂਗੇ। ਵਧੀਆ ਆਪਾਂ ਨੇ ਗੋਲਡਨ ਬਟਨ ਵੀ ਲੈ ਕੇ ਆਏ ਆ, ਠੀਕ ਹੈ, ਉਹ ਮੈਂ ਨਾਲ ਗਿਫਟ ਦੇ ਦਾਂਗੀ ਇਹ ਵਾਲੇ, ਠੀਕ ਹੈ। ਲਓ ਜੀ, ਨੰਬਰ ਰਹੇਗਾ ਇਸ ਪੀਸ ਦਾ ਇੱਕ, ਇਕੱਤੀ ਸੌ ਵੀਹ ਰੁਪਏ। ਫਟਾਫਟ ਕਰਾਣੀ ਹੈ ਆਪਣੇ ਪੀਸ ਦੀ ਬੁਕਿੰਗ, ਜਿਹੜਾ ਆ ਰਿਹਾ ਸਮਝ। ਤੇ ਇਹਦੇ ਨੀਚੇ ਜਿਹੜੀ ਫਿਰ ਤੁਸੀਂ ਕੁਐਸਚਨ ਕਰੋਗੇ ਲਾਈਨਿੰਗ, ਲਾਈਨਿੰਗ ਦੇਖੋ ਜੀ, ਆਪਾਂ ਨੇ ਤਾਂ ਕਾਟਨ ਦੀ ਲਾਈਨਿੰਗ ਲਗਵਾਈ ਹੋਈ ਆ, ਪਿਓਰ ਕਾਟਨ ਦੀ, ਠੀਕ ਹੈ ਜੀ, ਐਨ ਵਧੀਆ। ਇੱਥੇ ਅਸੀਂ ਨਾ ਇਹ ਸਿਲਾਈ ਜੀ ਮਾਰ ਕੇ ਨਾ ਲਾਈਨਿੰਗ ਦੇ ਵਿੱਚ ਥੋੜਾ ਵੀ ਮਤਲਬ ਕੰਫਰਟੇਬਲ ਰਹਿੰਦੀ ਹੈ, ਇਹਦੇ ਨਾਲ ਇਦਾਂ ਉਧੜ ਜਾਂਦੀ ਹੈ, ਇਦਾਂ ਮਤਲਬ ਕੰਫਰਟੇਬਲ ਰਹਿੰਦਾ ਹੈ ਹੇਠ ਲਾਈਨਿੰਗ, ਠੀਕ ਹੈ। ਮੈਂ ਤਾਂ ਕਾਟਨ ਦੀ ਰੂਬੀਆ ਦੀ ਲਗਾਉਂਦੀ ਹਾਂ, ਪਚਾਸੀ ਰੁਪਏ ਮੀਟਰ। ਜੇ ਕਿਸੇ ਨੂੰ ਚਾਹੀਦੀ ਹੈ ਲਾਈਨਿੰਗ ਤੁਸੀਂ ਨਾਲ ਲੈ ਸਕਦੇ ਹੋ, ਉਹਦੇ ਵੀ ਆਪਾਂ ਨੇ ਥਾਨ ਮੰਗਵਾਏ ਹੋਏ ਆ। ਨੰਬਰ ਰਹੇਗਾ ਇੱਕ, ਬਿਨਾਂ ਦੇਰੀ ਕਰੇ ਕਰਾਣਾ ਹੈ ਆਪਣਾ ਪੀਸ ਬੁੱਕ। ਅੱਜ ਤਾਂ ਜੀ ਆਪਣੇ ਕੋਲ ਫੁੱਲ ਕੁਆਂਟੀਟੀ ਹੈ, ਕੱਲ ਤੱਕ ਸਟਾਕ ਬਚੇ ਨਾ ਬਚੇ, ਕਿਉਂਕਿ ਇਹ ਸੂਟ ਇੱਕ ਇੱਕ ਮੈਡਮ ਚਾਰ ਚਾਰ ਪੰਜ ਪੰਜ ਸੂਟ ਇੱਕ ਇੱਕ ਘਰ 'ਚ ਜਾਂਦੇ ਆ। ਐਡੀ ਕੁ ਸੁਪਰ ਹਿੱਟ ਹੈ, ਆਪਾਂ ਨੇ ਹਜ਼ਾਰ ਸੂਟ ਇਹਦਾ ਵੇਚ ਚੁੱਕੇ ਆ ਜੀ। ਇੰਨਾ ਕੁ ਜ਼ਿਆਦਾ ਇਹਦਾ ਰਿਸਪੌਂਸ ਹੈ, ਜਿਸ ਟਾਈਮ ਵੀਡੀਓ ਆਂਦੀ ਹੈ ਮਤਲਬ ਪੂਰਾ ਹੋ ਜਾਂਦਾ ਹੈ ਕਿ ਹਾਂ ਜੀ ਮੈਨੂੰ ਦੇ ਦਿਓ। ਹਲੇ ਵੀ ਸਾਡੀਆਂ ਮੈਡਮਾਂ ਨੂੰ ਸੂਟ ਨਹੀਂ ਮਿਲੇ ਹੋਏ ਇੰਨੇ ਸੂਟ ਆ ਕੇ ਵੀ, ਠੀਕ ਹੈ ਜੀ। ਤੇ ਜਿਹੜੇ ਨਵੇਂ ਕਸਟਮਰ ਜੁੜਦੇ ਆ ਉਹ ਆਪਾਂ ਨੇ ਸ਼ੋਰਟ ਪਾਇਆ ਹੋਇਆ ਨਾ ਪਹਿਲਾਂ, ਉਹਦੀ ਫੋਟੋ ਪਾਉਂਦੇ ਰਹਿੰਦੇ ਆ, ਬਟ ਫਿਲਹਾਲ ਫਿਰ ਇਹਨਾਂ ਨੂੰ ਆਉਣ 'ਚ ਦੋ ਦੋ ਮਹੀਨੇ ਦਾ ਟਾਈਮ ਲੱਗਦਾ, ਕਿਉਂਕਿ ਹੈਂਡ ਵਰਕ ਦਾ ਕੰਮ ਹੈ ਨਾ, ਇਸ ਕਰਕੇ। ਹੇਠ ਰੱਖੋ ਜੀ ਇਹਨਾਂ ਨੂੰ, ਇਸ ਕਰਕੇ। ਲਓ ਜੀ, ਇਹ ਜਿਹੜੇ ਬਲੈਕ ਸੂਟ ਆਪਾਂ ਨੇ ਤੁਹਾਨੂੰ ਕਿਹਾ ਸੀ ਨਾ ਕਿ ਵੀਹ ਪੱਚੀ ਸੂਟ ਆਣੇ ਆ, ਉਹਦੇ ਵਿੱਚੋਂ ਪੰਜ ਸੂਟ ਰੈਡੀ ਹੋ ਗਏ ਸੀ। ਇਹ ਮੈਂ ਇਹਦੇ ਨਾਲ ਹੀ ਪਾਰਸਲ ਮੰਗਵਾ ਲਿਆ। ਦੇਖੋ ਜੀ, ਇਹ ਪੰਜ ਸੂਟ ਹੈ, ਜਿਨ੍ਹਾਂ ਨੂੰ ਅਰਜੈਂਟ ਜਾਂ ਚਾਹੀਦਾ ਨਾ ਉਹ ਫਟਾਫਟ ਬੁੱਕ ਕਰਾ ਲੈਣਾ ਬਲੈਕ ਸੂਟ, ਠੀਕ ਹੈ ਜੀ। ਇਕੱਤੀ ਸੌ ਵੀਹ ਰੁਪਏ ਇਸ ਪੀਸ ਦਾ ਰੇਟ ਆ। ਦੇਖੋ ਜੀ ਪੀਸ, ਲਓ ਜੀ, ਜ਼ਬਰਦਸਤ ਕੱਪੜਾ ਹੀ ਇੰਨਾ ਪਿਆਰਾ ਹੈ ਨਾ, ਬਸ ਤੁਹਾਡੇ ਕੋਲ ਪਹੁੰਚਣਾ, ਤੁਹਾਡੀ ਰੂਹ ਖੁਸ਼ ਹੋਣੀ ਹੈ ਕੱਪੜਾ ਦੇਖ ਕੇ।
ਇਹ ਰਹੇਗੀ ਸਿਲਕ ਦੀ ਬਾਟਮ, ਇਹ ਰਹੇਗਾ ਘੇਰਾ। ਨੰਬਰ ਰਹੇਗਾ ਇਸ ਪੀਸ ਦਾ ਦੋ, ਠੀਕ ਹੈ ਜੀ। ਨੰਬਰ ਰਹੇਗਾ ਆਪਣੇ ਪੀਸ ਦਾ ਦੋ, ਰੇਟ ਰਹੇਗਾ ਇਕੱਤੀ ਸੌ ਵੀਹ ਰੁਪਏ, ਸ਼ਾਨਦਾਰ ਦੁਪੱਟੇ ਦੇ ਨਾਲ। ਇਹ ਵੀ ਆਪਾਂ ਨੇ ਸਟਿਚ ਕਰਵਾਇਆ ਹੋਇਆ ਪੀਸ, ਸ਼ੋਰਟ ਵੀ ਪਾਇਆ ਹੋਇਆ, ਤੁਸੀਂ ਦੇਖ ਸਕਦੇ ਹੈ। ਬਲੈਕ ਦੇ ਨਾਲ ਜੋ ਯੈਲੋ ਦਾ ਕੰਬੀਨੇਸ਼ਨ ਤੋਂ ਜੋ ਡਿਜ਼ਾਈਨਿੰਗ ਹੈ, ਸੁਪਰ ਹਿੱਟ। ਗਲੇ ਨੂੰ ਤੁਸੀਂ ਥੋੜਾ ਜਿਹਾ ਹਾਈਲਾਈਟ ਕਰਵਾਉਣਾ ਆ, ਸੂਟ ਕਰਵਾਉਣਾ ਹੈ ਰੈਡੀ, ਇੱਕ ਯੂਨੀਕ ਹਾਈ ਕਲਾਸ ਪੀਸ ਤੁਹਾਡਾ ਬਣ ਕੇ ਰੈਡੀ ਹੁੰਦਾ ਹੈ। ਇਹਦੇ ਸਾਡੇ ਕੋਲ ਪੰਜ ਪੀਸ ਅਵੇਲੇਬਲ ਆ, ਠੀਕ ਹੈ ਜੀ। ਜਿਨ੍ਹਾਂ ਨੂੰ ਚਾਹੀਦੇ ਆ ਫਟਾਫਟ ਬੁੱਕ ਕਰਾ ਲੈਣਾ। ਹੁਣ ਦੇਖੋ ਆਪਣਾ ਬਿਲਕੁਲ ਰਾਇਲ ਪੀਸ, ਥੋੜੀ ਜਿਹੀ ਰੇਂਜ ਉੱਚੀ ਆ ਬਟ ਸੂਟ ਵੀ ਹੈਗਾ ਆ, ਹਨਾ, ਸੂਟ ਵੀ ਮੂੰਹ ਬੋਲਦਾ ਪੀਸ ਆ। ਦੇਖੋ ਜੀ, ਨੰਬਰ ਰਹੇਗਾ ਇਸ ਪੀਸ ਦਾ ਤਿੰਨ। ਆ ਲਓ ਜੀ, ਦੇਖੋ ਪੀਸ, ਹੈਂਡ ਵਰਕ ਦਾ ਗਲਾ ਬਣਿਆ ਵਾ, ਬਹੁਤ ਸੋਹਣਾ, ਠੀਕ ਹੈ। ਇਹ ਤੁਹਾਡਾ ਘੇਰਾ ਆ, ਘੇਰੇ ਦੇ ਉੱਪਰ ਹੈਂਡ ਵਰਕ, ਪੂਰਾ ਬਨਾਰਸੀ ਵੀਵਿੰਗ ਦੇ ਨਾਲ ਸੂਟ, ਸਿਲਕ ਦੀ ਰਹੇਗੀ ਬਾਟਮ। ਪੂਰੇ ਪਾਰਟੀ ਵੇਅਰ ਚੀਜ਼ ਜੋ ਐਨ ਯੂਨੀਕ ਪੀਸ ਚਾਹੀਦੇ ਹੁੰਦੇ ਆ ਨਾ, ਉਹੀ ਪੀਸ ਹੈ ਇਹ ਵਾਲੇ। ਨੰਬਰ ਰਹੇਗਾ ਤਿੰਨ। ਹੁਣ ਦੇਖਣਾ ਤੁਸੀਂ ਇਸ ਪੀਸ ਦਾ ਦੁਪੱਟਾ। ਲਓ ਜੀ, ਇਹ ਰਹੇਗਾ ਆਪਣਾ ਦੁਪੱਟਾ। ਦੁਪੱਟੇ ਨੂੰ ਪੂਰੀ ਫਿਨਿਸ਼ਿੰਗ ਤੇ ਪੂਰੀ ਚੀਜ਼। ਲੈ ਬੇਟਾ, ਰੀਝ ਜੀ ਲੱਗੀ ਪਈ ਆ। ਆਹ ਦੇਖੋ, ਪਰਪਲ ਸ਼ੇਡ ਆ। ਨੰਬਰ ਰਹੇਗਾ ਇਸ ਪੀਸ ਦਾ ਤਿੰਨ, ਠੀਕ ਹੈ ਜੀ। ਜਿੱਦਾਂ ਨਾ ਇਹ ਵਾਲੇ ਦੁਪੱਟੇ ਆ ਨਾ, ਇਹ ਇਹੋ ਜਿਹੇ ਦੁਪੱਟੇ ਆ, ਇਹ ਤਾਂ ਜਿਹੇ ਜਿਹੇ ਮਤਲਬ ਕਿ ਸਿਰ ਤੇ ਟਿਕਾਓ ਤੁਸੀਂ, ਕਿਸੇ ਤਰ੍ਹਾਂ ਵੀ ਇਹਨਾਂ ਨੂੰ ਕੈਰੀ ਕਰੋ। ਦੇਖੋ, ਇਹ ਤਾਂ ਹੁੰਦੇ ਆ ਇਸ ਟਾਈਪ ਦੀ ਚੀਜ਼, ਠੀਕ ਹੈ। ਆਰਾਮ ਨਾਲ ਤੁਸੀਂ ਦੇਖਣਾ, ਇਸ ਟਾਈਪ ਦੀ ਚੀਜ਼ ਹੁੰਦੀ ਹੈ। ਜਿਨ੍ਹਾਂ ਨੇ ਥੋੜਾ ਜਿਹਾ ਸਿਰ ਸੁਰ ਤੇ ਵੀ ਆਪਣੇ ਰੱਖਣੇ ਹੁੰਦੇ ਆ ਤੇ ਸਾਈਡ ਤੇ ਵੀ ਰੱਖਣੇ ਹੁੰਦੇ ਆ ਨਾ, ਇਹ ਦੁਪੱਟੇ ਹਿੱਲਦੇ ਨਹੀਂ। ਇਹਦੇ ਵਿੱਚ ਨਾ ਅਸੀਂ ਮਿਕਸ ਕਰਵਾਉਂਦੇ ਆ ਦੂਜਾ ਫੈਬਰਿਕ। ਵੈਸੇ ਇਹਦੀ ਜਿਹੜੇ ਔਰਗੰਜਾ ਦੇ ਦੁਪੱਟੇ ਹੁੰਦੇ ਆ ਨਾ, ਉਹ ਖੜਦੇ ਨਹੀਂ। ਇਹ ਇਸੇ ਚੀਜ਼ ਕਰਕੇ ਇਹਦੀ ਇਹੀ ਲੁੱਕ ਆਉਂਦੀ ਹੈ ਤੇ ਉੱਪਰ ਲੇਸ ਲਗਾਈ ਹੋਈ, ਉਹ ਥੋੜਾ ਥਿਕ ਹੋ ਜਾਂਦਾ ਆ, ਤੁਸੀਂ ਬਹੁਤ ਸੋਹਣਾ। ਤੇ ਜਿਹੜੇ ਇਹ ਵਾਲੇ ਦੁਪੱਟੇ ਨਾਲ ਨਾਲ ਦੱਸਣਾ ਬਹੁਤ ਜ਼ਰੂਰੀ ਹੈ, ਸੂਟ ਮਹਿੰਗਾ ਆ, ਹਨਾ, ਚਾਰ ਨੌਂ ਨੌਂ ਨੌਂ, ਠੀਕ ਹੈ ਜੀ, ਪੰਜ ਹਜ਼ਾਰ ਦਾ ਹੀ ਸੂਟ ਹੈ ਇੱਕ ਤਰ੍ਹਾਂ ਤੋਂ। ਦੇਖੋ ਜੀ, ਇਹਨਾਂ ਦੇ ਦੁਪੱਟੇ ਥੋੜੇ ਜਿਹੇ ਸਟਿਫ ਰਹਿੰਦੇ ਆ, ਠੀਕ ਹੈ। ਜੇ ਤੁਸੀਂ ਇਦਾਂ ਕੈਰੀ ਕਰ ਸਕਦੇ ਆ ਵੀ ਥੋੜਾ ਜਿਹਾ ਸਟਿਫਨੈਸ ਰਹਿੰਦੀ ਹੈ, ਤਾਂ ਤੁਸੀਂ ਇਸ ਟਾਈਪ ਨਾਲ ਵੀ ਆਪਣਾ ਕੈਰੀ ਕਰ ਸਕਦੇ ਆ। ਤਾਂ ਦੇਖ ਲੈਣਾ ਤੁਸੀਂ ਆਪਣੇ ਹਿਸਾਬ ਨਾਲ ਸੂਟ ਖਰੀਦਣਾ ਜੀ। ਨੰਬਰ ਰਹੇਗਾ ਇਸ ਪੀਸ ਦਾ ਤਿੰਨ। ਹੈ ਸੂਟ ਇੱਕ ਨੰਬਰ ਹੈ, ਬਸ ਇਹ ਇਹਦੇ ਵਿੱਚ ਥੋੜਾ ਜਿਹਾ ਹੈ ਕਿ ਦੁਪੱਟਾ ਜਿੱਦਾਂ ਪੁੱਛੂੰਗੀ ਨਾ, ਕਈ ਮੈਡਮਾਂ ਹਰੀਸ਼ ਹੋਰ ਨਹੀਂ ਦੱਸ ਸਕਦੇ ਕਿ ਦੁਪੱਟਾ ਟਿਕਾਊ ਹੈ, ਸਿਰ ਤੇ ਟਿਕਦਾ ਹੈ, ਸਾਈਡ ਤੇ ਥੋੜਾ ਸਲਿੱਪਰੀ ਤਾਂ ਨਹੀਂ ਹੈਗਾ। ਉਹ ਚੀਜ਼ਾਂ ਤੁਸੀਂ ਆਪਣਾ ਨਾਲ ਦੇ ਨਾਲ ਸੁਣ ਲਿਆ ਕਰੋ, ਵੀਡੀਓ ਦੇ ਵਿੱਚ ਮੈਂ ਦੱਸ ਦਿੰਦੀ ਹਾਂ, ਹਨਾ, ਤਾਂ ਜੋ ਕਿਸੇ ਮੈਡਮ ਨੂੰ ਦਿੱਕਤ ਨਾ ਹੋਏ ਕਿਸੇ ਤਰ੍ਹਾਂ ਦੀ ਵੀ। ਆਹ ਦੇਖੋ ਜੀ, ਪੀਸ ਬੋਲਦੇ ਆ, ਪੀਸ ਦੇਖੋ ਜੀ, ਜੇ ਰੇਂਜ ਹੈ ਤਾਂ ਚੀਜ਼ ਵੀ ਹੈਗੀ ਆ, ਹਨਾ। ਇਹ ਬਾਟਮ ਜਿਨ੍ਹਾਂ ਨੇ ਸਾਈਡ ਤੇ ਹੀ ਰੱਖਣੇ ਆ ਦੁਪੱਟੇ, ਉਹਨਾਂ ਵਾਸਤੇ ਗੁੱਡਾ। ਨੰਬਰ ਰਹੇਗਾ ਚਾਰ। ਇਹ ਰਹੇਗਾ ਤੁਹਾਡਾ ਦੁਪੱਟਾ, ਠੀਕ ਹੈ ਜੀ। ਨੈਕਸਟ ਪੀਸ, ਨੰਬਰ ਰਹੇਗਾ ਪੰਜ।
ਆ ਲਓ ਜੀ, ਦੇਖੋ ਪੀਸ, ਕਲਰ ਵੀ ਸੋਹਣਾ, ਚੀਜ਼ ਵੀ ਸੋਹਣੀ। ਆ ਦੇਖ, ਨੰਬਰ ਰਹਿਣ ਵਾਲਾ ਇਸ ਪੀਸ ਦਾ ਪੰਜ। ਇਹ ਰਹੇਗਾ ਦੁਪੱਟਾ। ਇਹਨਾਂ ਦੇ ਆਪਾਂ ਨੇ ਪਹਿਲਾਂ ਦੋ ਸੈੱਟ ਮੰਗਵਾਏ ਸੀ, ਸਟਾਕ ਹੋ ਗਿਆ ਸੀ ਖਤਮ, ਫਿਰ ਇੱਕ ਰੀਸਟਾਕ ਕਰਵਾਇਆ। ਕਿਸੇ ਮੈਡਮ ਨੇ ਦੋ ਸੂਟ ਮੰਗਵਾਏ ਸੀ ਬਾਹਰ, ਹਨਾ, ਉਹਨਾਂ ਦੇ ਇਹ ਪੰਜ ਪੀਸਿਸ ਦਾ ਸੈੱਟ ਸੀ। ਤਿੰਨ ਪੀਸ ਆਪਣੇ ਕੋਲ ਫਿਲਹਾਲ ਅਵੇਲੇਬਲ ਹੈ, ਹਲੇ ਪਿੱਛੇ ਸਟਾਕ ਨਹੀਂ ਹੈ। ਹਲੇ ਨੈਕਸਟ ਪੀਸ ਦੇਖੋ ਆਪਣਾ, ਬਹੁਤ ਸੋਹਣਾ ਜਿਹਾ ਪੀਸ, ਡਿਜ਼ਾਈਨਰ ਜਿਹਾ। ਰੇਂਜ ਵੀ ਤੁਹਾਨੂੰ ਤਿੰਨ ਦੇ ਅੰਦਰ ਅੰਦਰ ਮਿਲੇਗੀ। ਸਿੰਗਲ ਸਿੰਗਲ ਜੇ ਪੀਸ ਹੈ, ਫਟਾਫਟ ਬੁਕਿੰਗ ਕਰਾਣੀ ਹੈ ਜਿਹੜਾ ਆ ਰਿਹਾ ਪਸੰਦ, ਠੀਕ ਹੈ ਜੀ। ਟਿਸ਼ੂ ਸਿਲਕ ਦਾ ਪ੍ਰੋਪਰ ਪਾਰਟੀ ਵੇਅਰ ਸੂਟ, ਰੂਹ ਹੀ ਖੁਸ਼ ਹੁੰਦੀ ਹੈ ਸੂਟ ਦੇਖ ਕੇ। ਦੇਖੋ ਜੀ, ਇਹ ਤੁਹਾਡਾ ਰਹੇਗਾ ਘੇਰਾ। ਇਹ ਸਾਰੇ ਸਿੰਗਲ ਸਿੰਗਲ ਪੀਸ ਹੈ ਜੀ ਆਪਣੇ ਕੋਲ, ਪੂਰੇ ਹੈਂਡਵਰਕ, ਕਿਉਂਕਿ ਇਸ ਟਾਈਮ ਹਾਈ ਲੈਵਲ ਦੀ ਡਿਮਾਂਡ ਆ ਪਾਰਟੀ ਵੇਅਰ ਸੂਟਸ ਦੀ। ਰੈਸਟ ਤਾਂ ਅੱਖ ਬੰਦ ਕਰਕੇ ਸੂਟ ਬੁੱਕ ਕਰਾਣਾ ਜਿਹੜਾ ਮੈਂ ਪਾਇਆ ਹੋਇਆ, ਅੱਖ ਬੰਦ ਕਰਕੇ, ਇੰਨਾ ਕੁ ਪਿਆਰਾ ਪੀਸ, ਰੇਂਜ ਵੀ ਇੰਨੀ ਪਿਆਰੀ। ਆ ਦੇਖੋ ਜੀ, ਤੇ ਤੁਹਾਨੂੰ ਇਹੋ ਜੀ ਲੇਸ ਨਹੀਂ ਦੇਂਗੇ, ਓਰੀਜਨਲ ਕ੍ਰਿਸਟਲ ਦੀ ਲੇਸ ਦੇਾਂਗੇ ਜੀ, ਵਧੀਆ, ਠੀਕ ਆ। ਇਹ ਆਪਣੀ ਮੈਡਮ ਦੀ ਲੁੱਕ, ਠੀਕ ਹੈ। ਜੇ ਇਹਦੇ ਉੱਪਰ ਵੀ ਜਿਸ ਤਰ੍ਹਾਂ ਆਪਾਂ ਨੇ ਹੈਂਗਿੰਗ ਹੁੰਗਿੰਗ ਲਗਾਣੀ ਹੈ ਨਾ, ਸਭ ਤੇ ਉਹੀ ਕ੍ਰਿਸਟਲ ਦੀ ਹਰ ਕਿਸੇ ਤੇ ਚੱਲ ਜਾਂਦੀ ਹੈ। ਜੇ ਤੁਸੀਂ ਲੈਣੀ ਹੈ ਨਾ, ਸਪੈਸ਼ਲੀ ਉਹਨੂੰ ਬੋਲ ਦੇਣਾ, ਰੇਟ ਉਹਦਾ ਮਹਿੰਗਾ ਆ, ਸੌ ਰੁਪਏ ਮੀਟਰ ਅੱਜ ਤੁਹਾਨੂੰ ਮਿਲ ਜੂਗੀ ਉਹ ਵਾਲੀ ਲੇਸ। ਦੇਖੋ ਜੀ, ਚਾਰੋਂ ਪਾਸੇ ਲੇਸ ਦੀ ਫਿਨਿਸ਼ਿੰਗ, ਗਜਬ ਜਿਹਾ ਦੁਪੱਟਾ, ਥੋੜਾ ਜਿਹਾ ਫਲੱਫੀ ਲੁੱਕ ਦੇਣ ਵਾਲਾ ਦੁਪੱਟਾ ਆ। ਜੇ ਕਰ ਸਕਦੇ ਆ ਕੈਰੀ, ਅੱਖ ਬੰਦ ਕਰਕੇ ਕਰਾਣਾ ਹੈ ਪੀਸ ਬੁੱਕ, ਇੰਨਾ ਕੁ ਪਿਆਰਾ ਰੰਗ। ਨੰਬਰ ਰਹੇਗਾ ਛੇ, ਜ਼ਬਰਦਸਤ ਟਿਸ਼ੂ ਸਿਲਕ ਦਾ ਪੀਸ। ਨੈਕਸਟ ਆਏਗਾ ਜਿਹੜਾ ਮੈਂ ਕੱਪੜਾ ਪਾਇਆ ਹੋਇਆ, ਸੇਮ ਕੱਪੜੇ ਦੇ ਉੱਪਰ ਸੇਮ ਦੁਪੱਟਾ, ਚਨੌਨ ਦਾ ਦੁਪੱਟਾ ਥੋੜਾ ਜਿਹਾ ਸਿੰਪਲ ਲੁੱਕ ਦਿੰਦਾ ਆ। ਜਿਹੜੇ ਆਪਾਂ ਇਹ ਦੁਪੱਟੇ ਰੈਡੀ ਕਰਵਾ ਰਹੇ ਹਾਂ, ਥੋੜੀ ਫੀਲ ਚਨੌਨ ਵਰਗੀ ਹੈ, ਬਟ ਥੋੜਾ ਜਿਹਾ ਅੰਦਰ ਬਾਹਰ ਪਾਉਣ ਨੂੰ ਹੈਵੀ ਸੂਟ ਲੱਗਦੇ ਆ ਇਹਨਾਂ ਦੁਪੱਟਿਆਂ ਨਾਲ। ਦੇਖੋ ਜੀ, ਬਹੁਤ ਫਸਟ ਕਲਾਸ ਪੀਸ, ਜੋ ਕਲਰ ਇਹਦੇ ਵਿੱਚ ਪਾਏ ਹੋਏ ਹੈ ਤੇ ਘੇਰੇ ਤੇ ਐਮਬਰਾਇਡਰੀ, ਇੱਕ ਨੰਬਰ ਦਾ ਮਹਿਰੂਨ ਸ਼ੇਡ ਦਾ ਪੀਸ। ਨੰਬਰ ਰਹੇਗਾ ਇਸ ਪੀਸ ਦਾ ਸੱਤ। ਹੁਣ ਤੁਹਾਡੀ ਰੂਹ ਖੁਸ਼ ਹੋਏਗੀ ਕਿੱਥੇ? ਦੁਪੱਟੇ ਤੇ। ਇੰਨਾ ਸੋਹਣਾ ਡਿਜੀਟਲ ਪ੍ਰਿੰਟਿੰਗ ਕਰੀ ਹੋਈ ਹੈ ਨਾ ਦੁਪੱਟੇ ਫੋਰ ਸਾਈਡ। ਬਸ ਵੈਸੇ ਰਾਮਟੈਕਸ ਦੀ ਜਿਹੜੀ ਇਹ ਖਾਸ ਗੱਲ ਹੈ ਨਾ, ਇੱਕ ਤਾਂ ਕੱਪੜਾ, ਜੇ ਪਾਣਾ ਤਾਂ ਰਾਮਟੈਕਸ ਪਾਣਾ, ਅਦਰਵਾਈਜ਼ ਆਪਾਂ ਨੇ ਸੂਟ ਪਾਣਾ ਹੀ ਨਹੀਂ। ਨੰਬਰ ਰਹੇਗਾ ਸੱਤ। ਚਾਰੋਂ ਪਾਸੇ ਬਾਰਡਰ, ਵੱਡੀ ਵੱਡੀ ਸਰਦਾਰਨੀਆਂ ਵਰਗੀਆਂ ਚੁੰਨੀਆਂ, ਠੀਕ ਹੈ ਜੀ। ਨੰਬਰ ਰਹੇਗਾ ਸੱਤ। ਜਿਹੜੇ ਅੱਛੇ ਸੂਟ ਹੁੰਦੇ ਆ ਨਾ, ਦੇਖੋ, ਜਿਹੜੇ ਪਾਰਟੀ ਵੇਅਰ ਸੂਟ ਹੁੰਦੇ ਆ, ਫਸਟ ਟਾਈਮ ਤੁਸੀਂ ਡਾਇਰੈਕਟਲੀ ਲੈ ਲਿਆ ਕਰੋ ਇਹਨਾਂ ਸੂਟਾਂ ਨੂੰ, ਹਨਾ। ਜਿਹੜੇ ਅੱਛੇ ਸੂਟ ਹੁੰਦੇ ਆ ਨਾ, ਕੁਛ ਨਹੀਂ ਵਿਗੜਦਾ ਹੈਗਾ ਸੂਟ ਇੱਕ ਨੰਬਰ ਦੇ। ਨੈਕਸਟ ਪੀਸ ਦੇਖੋ ਜੀ ਆਪਣਾ, ਇਹ ਵਾਲਾ ਗ੍ਰੀਨ ਸ਼ੇਡ, ਆ ਲਓ ਜੀ, ਦੇਖੋ, ਇਹ ਹੈਗਾ ਗਲਾ, ਹੈ ਨਾ, ਬਹੁਤ ਸੋਹਣਾ ਬਣਿਆ ਹੋਇਆ। ਇਹ ਹੈਗਾ ਤੁਹਾਡਾ ਘੇਰਾ, ਐਮਬਰਾਇਡਰੀ ਹੋਈ ਵੀ ਹੈ। ਪਿਓਰ ਕਰੇਪ ਦਾ ਸੂਟ ਹੈ, ਬਹੁਤ ਪਿਆਰੀ ਰੇਂਜ ਦੇ ਵਿੱਚ ਤੁਹਾਨੂੰ ਮਿਲੇਗਾ। ਪਿਓਰ ਕਰੇਪ ਦੇ ਉੱਪਰ ਐਮਬਰਾਇਡਰੀ। ਨੰਬਰ ਰਹੇਗਾ ਇਸ ਪੀਸ ਦਾ ਅੱਠ। ਦੇਖਣ ਵਾਲੀ ਚੀਜ਼ ਹੈ ਇਸ ਪੀਸ ਦਾ ਦੁਪੱਟਾ, ਚਨੌਨ ਦਾ ਦੁਪੱਟਾ ਰਹੇਗਾ, ਠੀਕ ਹੈ ਜੀ। ਇਹ ਰਹੇਗੀ ਇਸ ਪੀਸ ਦੀ ਲੁੱਕ। ਚਾਰੋਂ ਪਾਸੇ ਬਹੁਤ ਸੋਹਣਾ ਕਢਾਈ ਕਰੀ ਹੋਈ ਹੈ, ਵਿੱਚ ਨਿੱਕੀ ਨਿੱਕੀਆਂ ਬੁੱਟੀਆਂ। ਦੇਖੋ, First class green colour, number ਅੱਠ। ਸਭ ਤੋਂ ਵੱਡੀ ਗੱਲ ਰੇਂਜ, ਰੇਂਜ ਇੰਨੀ ਕੁ ਪਿਆਰੀ ਮਿਲ ਰਹੀ ਹੈ, ਜ਼ਬਰਦਸਤ। ਕਿਉਂਕਿ ਜਦ ਮੈਂ ਪਹਿਲਾਂ ਸੇਲ ਨਹੀਂ ਕਰਦੀ ਸੀ ਨਾ ਕੱਪੜਾ, ਮੈਂ ਸੂਟ ਰੈਡੀਮੇਡ ਹੀ ਜ਼ਿਆਦਾ ਲੈਂਦੀ ਸੀ, ਆਪਾਂ ਵੀ ਘੱਟ ਸਟਿਚ ਕਰਵਾਉਂਦੇ ਸੀ। ਬਟ ਜਦ ਦੇ ਰਾਮਟੈਕਸ ਦੇ ਸੂਟ ਆਏ ਆ, ਨਾ ਕੋਈ ਰੈਡੀਮੇਡ ਪਾਉਣ ਨੂੰ ਮਨ ਕਰਦਾ, ਨਾ ਕੁਛ। ਸਿੰਪਲ ਸੋਬਰ ਤੇ ਅੱਛੇ ਜਿਹੇ ਕਲਾਸ ਦੇ ਸੂਟ ਹੁੰਦੇ ਆ। ਆ ਦੇਖੋ, ਦੇਖੋ, ਹਰ ਇਹ ਨਾ ਇਹੋ ਜਿਹੇ ਸੂਟ ਹੁੰਦੇ ਆ, ਚਾਹੇ ਤੁਸੀਂ ਦਸ ਸਾਲ ਬਾਅਦ ਵੀ ਸੂਟ ਪਾਓ, ਨਾ ਟ੍ਰੈਂਡ ਦਾ ਚੱਕਰ ਨਾ ਕੁਛ। ਐਪਲੀਕ ਵਰਕ, ਸਿੰਪਲ ਸੋਬਰ ਤੇ ਪੰਜਾਬੀ ਸੂਟ ਹੁੰਦੇ ਆ। ਨੰਬਰ ਰਹੇਗਾ ਨੌਂ। ਹੁਣ ਦੇਖੋ ਇਸ ਪੀਸ ਦਾ ਦੁਪੱਟਾ, ਚਾਰੋਂ ਪਾਸੇ ਤੁਹਾਨੂੰ ਐਪਲੀਕ ਵਰਕ ਮਿਲੇਗਾ, ਦੁਪੱਟੇ ਦੇ ਉੱਪਰ ਵੀ ਇਸੇ ਤਰ੍ਹਾਂ ਦਾ ਰਹੇਗਾ ਦੁਪੱਟਾ। ਦੇਖੋ ਜੀ, ਇਹ ਰਹਿਣ ਵਾਲਾ ਹੈ ਤੁਹਾਡਾ ਦੁਪੱਟਾ, ਫਸਟ ਕਲਾਸ। ਕੰਮ ਦੇ ਉੱਪਰ, ਸਾਰੇ ਦੇ ਉੱਪਰ ਹੈਂਡ ਦਾ ਟੱਚ, ਸਾਰੇ ਕੰਮ ਦੇ ਉੱਪਰ ਹੈਂਡ ਦਾ ਟੱਚ, ਠੀਕ ਹੈ। ਵੈਸੇ ਇਹਦਾ ਰੇਟ ਤੇਤੀ ਸੌ ਤਰਤਾਲੀ ਆ ਜੀ, ਠੀਕ ਹੈ। ਜਿਹਨੂੰ ਆ ਰਿਹਾ ਪਸੰਦ, ਫਟਾਫਟ ਬੁੱਕ ਕਰਾ ਲੈਣਾ। ਚਾਰ ਹੀ ਪੀਸ ਬਚੇ ਆ ਸਾਡੇ ਕੋਲ, ਦਸ ਪੀਸਿਸ ਦਾ ਸੈੱਟ ਆਇਆ ਸੀ, ਸਿਰਫ ਚਾਰ ਪੀਸ ਹੈ, ਸਿੰਗਲ ਹੀ ਕਲਰ ਹੈ ਚਾਰੋਂ, ਬਸ ਹੋਰ ਕੋਈ ਕਲਰ ਨਹੀਂ ਹੈ ਨਾ ਸਾਡੇ ਕੋਲ ਫੁੱਲ ਸਟਾਕ ਹੈ, ਸਿੰਗਲ ਸਿੰਗਲ ਪੀਸ ਪਿਆ। ਨੰਬਰ ਰਹੇਗਾ ਦਸ। ਦੇਖੋ ਜੀ, ਇਹ ਰਹੇਗਾ ਇਸ ਪੀਸ ਦਾ ਦੁਪੱਟਾ। ਬਿਨਾਂ ਦੇਰੀ ਕਰੇ ਸੂਟ ਕਰਾ ਲੈਣਾ ਹੈ ਬੁੱਕ, ਕਿਉਂਕਿ ਕਈ ਮੈਡਮਾਂ ਕਹਿ ਰਹੀਆਂ ਸਾਡੇ ਘਰੇ ਫੰਕਸ਼ਨ ਹੈ ਜੀ, ਵਿਆਹ ਫੰਕਸ਼ਨ ਦਾ ਸੂਟ ਲੈ ਕੇ ਆਓ ਤੇ ਰੇਂਜ ਲੈ ਕੇ ਆਓ ਤਿੰਨ ਹਜ਼ਾਰ ਦੇ ਵਿੱਚ ਵਿੱਚ। ਉਸੇ ਦੇ ਅਕੋਰਡਿੰਗ ਤੁਹਾਨੂੰ ਰੇਂਜ ਦਿਖਾ ਰਹੀ ਹਾਂ ਇਹ ਵਾਲੇ ਸੂਟਾਂ ਦੀ ਤਿੰਨ ਹਜ਼ਾਰ ਦੇ ਵਿੱਚ ਵਿੱਚ। ਫਟਾਫਟ ਬੁੱਕ ਕਰਾ ਲੈਣਾ ਜਿਹੜਾ ਆ ਰਿਹਾ ਪਸੰਦ। ਤੁਹਾਨੂੰ ਸਾਰੀ ਡਿਟੇਲ ਦੱਸਤੀ ਆ ਦੁਪੱਟੇ ਦੀ, ਫੈਬਰਿਕ ਦੀ। ਬੜਾ ਸੋਹਣਾ ਰੈੱਡ ਕਲਰ, ਜੇ ਐਨ ਵਧੀਆ ਜਿਹਾ ਰੈੱਡ ਪਾਉਣ ਨੂੰ ਮਨ ਕਰ ਰਿਹਾ। ਨੰਬਰ ਜੀ, ਨੰਬਰ ਰਹੇਗਾ ਗਿਆਰਾਂ, ਠੀਕ ਹੈ ਜੀ। ਇਸ ਪੀਸ ਦਾ ਨੰਬਰ ਰਹੇਗਾ ਗਿਆਰਾਂ। ਇੱਕ ਇਹਦੇ ਵਿੱਚ ਮਿਲੇਗਾ ਤੁਹਾਨੂੰ ਜੈਡ ਬਲੈਕ ਕਲਰ। ਆ ਲਓ ਜੀ, ਜਿਹੜਾ ਵਿੱਚ ਆਰਟੀਫਿਸ਼ੀਅਲ ਜਿਹਾ ਮਿਰਰ ਲਗਾਇਆ ਹੋਇਆ ਨਾ, ਫਸਟ ਕਲਾਸ। ਨੰਬਰ ਰਹੇਗਾ ਬਾਰਾਂ। ਆ ਦੇਖੋ ਕਿੰਨਾ ਸੋਹਣਾ ਜਿਹਾ ਪੀਸ, ਬਲੈਕ ਕਲਰ, ਨੰਬਰ ਬਾਰਾਂ।
ਲੋ ਜੀ, ਨੈਕਸਟ ਪੀਸ ਆਪਣਾ ਇਹ ਰਹੇਗਾ। ਦੇਖੋ, ਸਾਰੇ ਪਾਰਟੀ ਵੇਅਰ ਸੂਟ ਹੈ। ਸੂਟ ਇਹ ਮਹਿੰਗੇ ਹੈ, ਥੋੜੇ ਜਿਹੇ ਰੇਂਜ ਦੇ ਵਿੱਚ ਤੁਹਾਨੂੰ ਮਿਲ ਰਹੇ ਹੈ। ਪਿਓਰ ਹੈਂਡ ਵਰਕ ਦਾ ਸੂਟ ਹੈ। ਦੇਖੋ, ਡਿਜੀਟਲ ਦੇ ਵਿੱਚ ਫੈਬਰਿਕ ਰਹੇਗਾ। ਬਾਜੂਆਂ ਤੁਹਾਨੂੰ ਅਲੱਗ ਤੋਂ ਮਿਲ ਰਹੀਆਂ, ਤੁਹਾਡਾ ਕਿੱਡਾ ਹੀ ਸਾਈਜ਼ ਹੋਏ। ਨੰਬਰ ਰਹੇਗਾ ਤੇਰਾਂ। ਤੁਹਾਡੇ ਘਰੇ ਫੰਕਸ਼ਨ ਹੈ, ਰੇਂਜ ਤੁਸੀਂ ਰੱਖੀ ਹੋਈ ਹੈ ਲਿਮਟਿਡ ਜੀ, ਬਿਨਾਂ ਦੇਰੀ ਕਰੇ ਬ੍ਰਾਂਡਡ ਸੂਟ ਬੁੱਕ ਕਰਾ ਲੈਣਾ ਆ। ਪ੍ਰੋਪਰ ਪਾਰਟੀ ਵੇਅਰ ਫੀਲ ਦੇਗਾ ਤੁਹਾਡਾ ਸੂਟ। ਨੰਬਰ ਰਹੇਗਾ ਇਸ ਪੀਸ ਦਾ ਤੇਰਾਂ, ਠੀਕ ਹੈ ਜੀ। ਨੈਕਸਟ ਪੀਸ ਇੱਕ ਤੁਹਾਨੂੰ ਇਹਦੇ ਵਿੱਚ ਦੋ ਕਲਰ ਮਿਲेंगे। ਇਹਨਾਂ ਦਾ ਰੇਟ ਸੀ ਜੀ ਸੈਂਤੀ ਸੌ, ਹੈ ਨਾ? ਸੈਂਤੀ ਸੌ, ਹਾਂ। ਅੱਜ ਸੌ ਡੇਢ ਸੌ ਰੁਪਏ ਤੁਹਾਨੂੰ ਲੈਸ ਮਿਲੂਗਾ। ਫਟਾਫਟ ਬੁੱਕ ਕਰਾ ਲੈਣਾ ਆਪਣਾ ਸੂਟ, ਠੀਕ ਹੈ ਜੀ। ਇੱਕ ਤੁਹਾਨੂੰ ਇਹਦੇ ਵਿੱਚ ਮਿਲੇਗਾ, ਜਿਸ ਦਿਨ ਪੂਰਾ ਸੈੱਟ ਲੈ ਕੇ ਆ ਗਈ ਉਸ ਦਿਨ ਫਿਰ ਉਹੀ ਸੈਂਤੀ ਸੌ ਹੋ ਜਾਊਗਾ, ਠੀਕ ਹੈ ਜੀ। ਇਹ ਦੋ ਪੀਸ ਹੈ ਆਪਣੇ ਕੋਲ, ਜਿਹੜੀ ਲੈਸ ਹੈ ਮੈਂ ਆਪਣੇ ਪਾਸੋਂ ਦਿੰਦੀ ਹਾਂ ਆਪਣੇ ਕਸਟਮਰਸ ਨੂੰ। ਦੇਖੋ ਜੀ, ਕਿਉਂਕਿ ਇਹ ਸੁਪਰ ਹਿੱਟ ਡਿਜ਼ਾਈਨ ਹੁੰਦੇ ਆ, ਇਹ ਬਾਰ-ਬਾਰ ਆਉਂਦੇ ਆ, ਹਮੇਸ਼ਾ ਬਾਰ-ਬਾਰ। ਇਹਨਾਂ ਦਾ ਕੋਈ ਰਿਵਾਜ ਦਾ ਚੱਕਰ ਨਹੀਂ ਹੁੰਦਾ। ਇਹ ਗਲੇ ਦੇ ਉੱਪਰ ਹੈਂਡਵਰਕ, ਇਸੇ ਕਰਕੇ ਰਾਮਟੈਕਸ ਫੇਮਸ ਹੈ, ਕਿਉਂਕਿ ਕੋਈ ਉਹ ਨਹੀਂ ਹੈਗਾ ਵੀ ਹਾਂ ਟ੍ਰੈਂਡ ਦੀ ਅੱਜ ਦੀ ਚੀਜ਼ ਆਈ ਬਸ, ਜਿੱਦਾਂ ਉਹ ਇੰਸਟਾ ਤੇ ਚੱਲਦੇ ਅੱਜ ਸੂਟ ਇਹ ਹੋ ਗਿਆ, ਫਿਰ ਫਿਰ ਉਹ ਉਹ ਹੋ ਗਿਆ, ਇਦਾਂ ਨਹੀਂ ਹੁੰਦਾ। ਇਹਨਾਂ ਦੇ ਬਸ ਥੋੜੇ ਜਿਹੇ ਸਰਦਾਰੀ ਸੂਟ ਹੁੰਦੇ ਆ, ਟ੍ਰੈਂਡ ਟਰੁੰਡ ਦਾ ਚੱਕਰ ਨਹੀਂ ਹੁੰਦਾ ਕੋਈ ਐਡਾ, ਠੀਕ ਆ ਜੀ। ਨੰਬਰ ਰਹੇਗਾ ਚੌਦਾਂ। ਹੁਣ ਇਹ ਨਹੀਂ ਪਤਾ ਇਹ ਕਿੰਨੇ ਕੁ ਸੈੱਟ ਦੁਬਾਰੇ ਆ ਜੇ ਫਿਰ ਸਾਡੇ ਕੋਲ। ਨੰਬਰ ਰਹੇਗਾ ਚੌਦਾਂ। ਨੈਕਸਟ ਪੀਸ ਨੰਬਰ ਰਹੇਗਾ ਪੰਦਰਾਂ। ਇਹਦਾ ਵੀ ਸ਼ਾਰਟ ਆਪਾਂ ਨੇ ਵੀਡੀਓ ਦੇ ਵਿੱਚ ਪਾਇਆ ਹੋਇਆ, ਜਿੱਦਾਂ ਮਾਡਲ ਨੇ ਸਟਿਚ ਕਰਵਾਇਆ ਹੋਇਆ ਨਾ, ਇਸੇ ਤਰ੍ਹਾਂ ਅਸੀਂ ਕਰਵਾਇਆ ਹੋਇਆ। ਇਹ ਵਾਲਾ ਰੰਗ ਯੈਲੋ ਸ਼ੇਡ, ਸੁਪਰ ਹਿੱਟ ਚੀਜ਼, ਨੰਬਰ ਰਹੇਗਾ ਪੰਦਰਾਂ। ਇਹ ਵੀ ਸੁਪਰ ਹਿੱਟ ਪਾਸ ਚੀਜ਼ ਹੈ, ਫਟਾਫਟ ਬੁੱਕ ਕਰਾ ਲੈਣਾ ਹੈ। ਨੰਬਰ ਪੰਦਰਾਂ। ਇਹ ਦੇਖੋ, ਟਿਸ਼ੂ ਸਿਲਕ ਦਾ ਸੂਟ ਹੈ, ਜ਼ਬਰਦਸਤ ਦੁਪੱਟੇ ਦੇ ਨਾਲ। ਇਹ ਤੁਹਾਡਾ ਹੈਗਾ ਜੀ ਗਲਾ। ਦੇਖੋ ਪੀਸ, ਯੈਲੋ ਸੂਟ ਵਿਆਹ ਫੰਕਸ਼ਨ ਤੇ ਜ਼ਬਰਦਸਤ ਪੀਸ। ਹੁਣ ਤੁਹਾਨੂੰ ਇੱਥੋਂ ਸੂਟ ਦਿਖਾਉਂਦੇ ਆ ਥੋੜੇ ਹੋਰ ਰੇਂਜ ਦੇ ਵਿੱਚ, ਸਿਰਫ ਦੋ ਹਜ਼ਾਰ ਦੇ ਵਿੱਚ ਸੂਟ ਤੁਹਾਨੂੰ ਦਿਖਾਵਾਂਗੇ। ਕੋਈ ਸੈੱਟ ਵਾਈਜ਼ ਨਹੀਂ ਹੈ, ਸਿੰਗਲ ਸਿੰਗਲ ਪੀਸ ਹੈ, ਪਾਰਟੀ ਵੇਅਰ ਸੂਟ ਹੈ, ਪ੍ਰੋਪਰ ਰਾਮਟੈਕਸ ਬ੍ਰਾਂਡ ਦੇ ਹੈ। ਤਿੰਨ ਹਜ਼ਾਰ ਪਲੱਸ ਦੀ ਰੇਂਜ ਦੇ ਸੂਟ ਆ, ਆਪਾਂ ਤੁਹਾਨੂੰ ਸਪੈਸ਼ਲ ਦੇ ਰਹੇ ਹਾਂ ਡਿਸਕਾਊਂਟ। ਦੋ ਹਜ਼ਾਰ ਤੋਂ ਉੱਪਰ ਇੱਕ ਰੁਪਿਆ ਵੀ ਨਹੀਂ ਹੈਗਾ, ਠੀਕ ਹੈ ਜੀ। ਫਟਾਫਟ ਬੁਕਿੰਗ ਕਰਾ ਲੈਣੀ ਹੈ ਜਿਹੜਾ ਆ ਰਿਹਾ ਪਸੰਦ। ਬਿਲਕੁਲ ਰੇਂਜ ਦੇ ਵਿੱਚ ਪੀਸ ਆ ਗਿਆ। ਵਿਸਕੋਸ ਦੇ ਉੱਪਰ ਫੈਬਰਿਕ, ਇੱਥੇ ਐਮਬਰਾਇਡਰੀ ਲੇਸ ਦੇ ਨਾਲ ਇਨਸਰਟਿੰਗ ਡਿਜ਼ਾਈਨ, ਘੇਰਾ ਵੀ ਫਸਟ ਕਲਾਸ। ਸਿਲਕ ਦੀ ਰਹੇਗੀ ਬਾਟਮ। ਨੰਬਰ ਰਹੇਗਾ ਸੋਲਾਂ। ਇਹ ਮਿਲੇਗਾ ਤੁਹਾਨੂੰ ਇਹਦਾ ਡਿਜ਼ਾਈਨਰ ਜਾਂ ਦੁਪੱਟਾ। ਦੇਖੋ ਜੀ, ਦੁਪੱਟੇ ਦੇ ਉੱਪਰ ਐਮਬਰਾਇਡਰੀ ਚਾਰੋਂ ਪਾਸੇ, ਫਸਟ ਕਲਾਸ ਪੀਸ। ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆ। ਨੰਬਰ ਰਹੇਗਾ ਸੋਲਾਂ, ਬਿਨਾਂ ਦੇਰੀ ਕਰੇ ਬੁੱਕ ਕਰਾ ਲੈਣਾ। ਦੋ ਹਜ਼ਾਰ ਦੇ ਅੰਦਰ ਅੰਦਰ ਸੂਟ ਹੋਏਗਾ, ਠੀਕ ਹੈ ਜੀ। ਨੈਕਸਟ ਪੀਸ, ਸਾਰੇ ਇਸੇ ਰੇਂਜ ਦੇ ਸੂਟ रहेंगे। ਆ ਲਓ ਜੀ, ਨੈਕਸਟ ਪੀਸ ਰਹੇਗਾ ਆਪਣਾ ਇਹ ਵਾਲਾ। ਦੇਖੋ, ਪੀਸ ਦੇਖ ਦੇਖ ਕੇ ਤੁਹਾਡੀ ਰੂਹ ਖੁਸ਼ ਹੋਣੇ ਵੀ ਹੈ, ਇਹ ਸੂਟ ਇੰਨੇ ਦਾ। ਇੱਥੇ ਲੇਸ ਕਢਾਈ ਹੋਈ ਵੀ ਹੈ। ਆ ਦੇਖੋ, ਇਹ ਰਹੇਗਾ ਘੇਰਾ, ਇਹ ਰਹੇਗੀ ਤੁਹਾਡੀ ਬਾਟਮ। ਨੰਬਰ ਰਹਿਣ ਵਾਲਾ ਹੈ ਇਸ ਪੀਸ ਦਾ ਸਤਾਰਾਂ। ਇਹ ਮਿਲੇਗਾ ਤੁਹਾਨੂੰ ਚਨੌਨ ਦਾ ਜ਼ਬਰਦਸਤ ਜਿਹਾ ਦੁਪੱਟਾ। ਇਹ ਵੀਹ ਪੱਚੀ ਕੁ ਸੂਟ ਸਾਡੇ ਕੋਲ ਹੈਗੇ ਆ, ਬਸ ਮਿਲੇ ਆ ਜੀ ਕਿਤੋਂ, ਠੀਕ ਆ, ਜਿਹੜਾ ਦੀ ਤੁਹਾਡੀ ਬਹੁਤ ਜ਼ਿਆਦਾ ਹਾਈ ਡਿਮਾਂਡ ਸੀ। ਆ ਲਓ ਜੀ, ਇਹ ਹੱਥੋਂ ਹੱਥੀ ਸੂਟ ਚਲੇ ਜਾਣੇ, ਇਸ ਕਰਕੇ ਜਿਹਨੂੰ ਆ ਰਿਹਾ ਪਸੰਦ, ਕਲਰ ਕੁਲਰ ਤੁਹਾਡੇ ਸਾਰੇ ਪਸੰਦ ਦੇ ਆਵੇਂਗੇ ਜਿਹੜੇ ਅੱਜ ਦੇ ਕਲਰ ਆਏਂਗੇ। ਕੋਈ ਵੀ ਸੂਟ ਇਹੋ ਜਿਹਾ ਨਹੀਂ। ਐਕਚੁਅਲੀ ਪਤਾ ਕੀ ਹੈ, ਕਿਸੇ ਨਾ ਸਾਡੀ ਮੈਡਮ ਨੇ ਰੱਖੇ ਹੋਏ ਸੀ, ਬਹੁਤ ਨਾਈਸ ਮੈਡਮ ਹੈ ਸਾਡੇ ਉਹ, ਕਿਸੇ ਕਾਰਨ ਕਰਕੇ ਉਹਨਾਂ ਦਾ ਆਰਡਰ ਹੁਣ ਕੈਨਸਲ ਹੋਇਆ ਆ, ਹਨਾ। ਤਾਂ ਨੰਬਰ ਅਠਾਰਾਂ ਉਹਨਾਂ ਨੇ ਹਮੇਸ਼ਾ ਕੁਆਂਟੀਟੀ ਦੇ ਵਿੱਚ ਲਿਆ ਆ, ਕਿਸੇ ਕਾਰਨ ਕਰਕੇ ਮੈਡਮ ਨੇ ਹਲੇ ਤਾਂ ਕਰਕੇ ਅਸੀਂ ਵੀਡੀਓ ਦੇ ਵਿੱਚ ਪਾਏ ਆ। ਇਹ ਸੂਟ ਨਾ ਕਸਟਮਰ ਮੰਗਦੇ ਰਹਿ ਗਏ ਸੀ, ਕਿਉਂਕਿ ਰੰਗ ਇਹੋ ਜਿਹੇ ਸੀ ਨਾ ਇਹ ਵਾਲੇ, ਹਰ ਕਲਰ ਤੁਹਾਨੂੰ ਇਹੋ ਜਿਹਾ ਮਿਲੇਗਾ, ਬਿਲਕੁਲ ਚੱਕਵਾਂ ਸੂਟ। ਨੰਬਰ ਅਠਾਰਾਂ ਉਸ ਟਾਈਮ ਫਿਰ ਉਹ ਅਸੀਂ ਰੱਖਤੇ ਸੀ ਉਹਨਾਂ ਦੇ, ਕਿਸੇ ਕਾਰਨ ਕਰਕੇ ਨਹੀਂ ਗਏ, ਠੀਕ ਹੈ ਜੀ। ਨੰਬਰ ਰਹੇਗਾ ਉੱਨੀ। ਆ ਦੇਖੋ, ਨੈਕਸਟ ਪੀਸ ਇਹ ਰਹੇਗਾ। ਇਹ ਉਹਨਾਂ ਦੇ ਹੀ ਪੀਸ ਤੁਹਾਨੂੰ ਦਿਖਾ ਰਹੇ ਹਾਂ, ਸੇਲ ਦੇ ਵਿੱਚ ਸੂਟ ਪਾ ਰਹੇ ਹਾਂ। ਸਿੰਗਲ ਸਿੰਗਲ ਪੀਸ ਹੈ, ਸਿੰਗਲ ਹਾਈ ਡਿਮਾਂਡਡ ਪੀਸ। ਜਿਹੜੇ ਸੂਟ ਉਸ ਟਾਈਮ ਸਭ ਦੀ ਡਿਮਾਂਡ ਦਾ ਸੀ ਨਾ ਇਹ ਵਾਲੇ, ਉਹ ਸੂਟ ਆ। ਲਓ ਜੀ, ਸਿਲਕ ਦਾ, ਪਿਓਰ ਸਿਲਕ ਦਾ ਸੂਟ। ਅੱਛਾ, ਦੇਖੋ ਗਲੇ ਦੇ ਉੱਪਰ ਐਮਬਰਾਇਡਰੀ ਫਸਟ ਕਲਾਸ, ਠੀਕ ਹੈ ਜੀ। ਇਹ ਘੇਰਾ, ਘੇਰੇ ਦੇ ਉੱਪਰ ਬਹੁਤ ਸੋਹਣਾ ਕੰਮ ਨੋਟ ਵਰਕ ਦਾ। ਇਹ ਸਿਲਕ ਦੀ ਰਹੇਗੀ ਬਾਟਮ। ਨੰਬਰ ਰਹਿਣ ਵਾਲਾ ਇਸ ਪੀਸ ਦਾ ਵੀਹ, ਚਨੌਨ ਦਾ ਰਹੇਗਾ ਦੁਪੱਟਾ। ਜਮਾ ਖਿੜੇ ਖਿੜੇ ਰੰਗ, ਹੈਂਡ ਵਰਕ ਦਾ ਟੱਚ। ਫਟਾਫਟ ਕਰਾਣੀ ਹੈ ਆਪਣੇ ਪੀਸ ਦੀ booking. Next piece pure crepe ਦਾ ਪੀਸ, ਪਿਓਰ ਕਰੇਬ ਦਾ। ਸਾਰੇ ਸੂਟ ਮਹਿੰਗੇ ਆ ਜੀ, ਸਭ ਤਿੰਨ ਤਿੰਨ ਹਜ਼ਾਰ ਦੀ ਰੇਂਜ ਦੇ। ਦੇਖੋ ਜੀ, ਘੇਰਾ ਦਿਖਾਓ ਨੇੜੇ ਤੋਂ। ਇਹ ਘੇਰਾ ਹੈ, ਘੇਰੇ ਦੇ ਉੱਪਰ hand work, navy blue colour ਹੈ, ਪਿਓਰ ਕਰੇਬ ਦਾ ਸੂਟ ਹੈ। ਤੁਹਾਨੂੰ ਵੀ ਪਤਾ ਤਿੰਨ ਹਜ਼ਾਰ ਤੋਂ ਘੱਟ ਕਿਤੇ ਸੂਟ ਨਹੀਂ ਹੈ। ਨੰਬਰ ਇਕੱਈ, ਚਨੌਨ ਦਾ ਦੁਪੱਟਾ। ਨੈਕਸਟ ਪੀਸ ਨੰਬਰ ਰਹੇਗਾ ਬਾਈ। ਇਹ ਤਾਂ ਕਾਟਨ ਹੈ। ਪੀਸ ਪਿਓਰ ਕਰੇਬ ਦਾ ਸੂਟ। ਦੇਖੋ, ਪੀਸ ਦੇਖੋ ਤੁਸੀਂ, ਆਹ ਲਓ, ਪੂਰਾ ਕਰੇਬ ਦਾ ਸੂਟ। ਕੰਮ ਵੀ ਦੇਖੋ, ਕੰਮ ਤੇ ਫੋਕਸ ਕਰਦਾ ਕਰ ਮੋਨਾ, ਬਹੁਤ ਬਰੀਕੀ ਜਾਂ ਬੜਾ ਫਸਟ ਕਲਾਸ ਕਰਿਆ ਹੋਇਆ ਕੰਮ। ਨੰਬਰ ਰਹੇਗਾ ਬਾਈ। ਇਹ ਮਿਲੇਗਾ ਤੁਹਾਨੂੰ ਇਹਦਾ ਚਨੌਨ ਦਾ ਦੁਪੱਟਾ। ਆ ਲਓ ਜੀ, ਦੁਪੱਟੇ ਦੇ ਉੱਪਰ ਡਿਜੀਟਲ ਫੁੱਲ रहेंगे, ਇਸ ਤਰ੍ਹਾਂ ਦਾ ਦੁਪੱਟਾ ਮਿਲੇਗਾ। ਨੰਬਰ ਬਾਈ। ਇੱਕ ਤੁਹਾਨੂੰ ਨਾ ਕਰੇਬ ਦਾ ਸੂਟ ਦਿਖਾਉਂਦੀ ਆ, ਇਹਦਾ ਸ਼ਾਰਟ ਪਾਇਆ ਹੋਇਆ ਮੈਂ। ਉਸ ਟਾਈਮ ਇੰਨਾ ਕਸਟਮਰ ਨੇ ਡਿਮਾਂਡ ਕਰੀ ਸੀ ਨਾ ਇਸ ਪੀਸ ਦੇ ਉੱਪਰ, ਸਾਨੂੰ ਇਹੀ ਚਾਹੀਦਾ, ਇਹੀ ਚਾਹੀਦਾ, ਬਟ ਆਪਾਂ ਨੇ ਕਿਸੇ ਨੂੰ ਨਹੀਂ ਦਿਆ ਸੀ ਜੀ, ਆਪਾਂ ਨੇ ਆਪਣੀ ਮੈਡਮ ਵਾਸਤੇ ਰੱਖਿਆ ਸੀ, ਹਨਾ। ਆ ਦੇਖੋ, ਨੰਬਰ ਰਹੇਗਾ ਤੇਈ। ਆ ਲਓ, ਠੀਕ ਹੈ ਜੀ, ਨੰਬਰ ਤੇਈ, ਇਹ ਰਹੇਗਾ ਇਸ ਪੀਸ ਦਾ ਦੁਪੱਟਾ। ਆ ਲਓ ਜੀ, ਫਸਟ ਕਲਾਸ ਪੀਸ ਹੈ ਜਮਾ, ਰੋਜ਼ ਹੀ ਖੁਸ਼ ਹੁੰਦੇ। ਇਹਦੇ ਨਾਲ ਦਾ ਮੈਂ ਆਪਣਾ ਸਟਿਚ ਕਰਿਆ ਹੋਇਆ। ਨੰਬਰ ਰਹੇਗਾ ਤੇਈ। ਪਿਓਰ ਕਰੇਬ ਦੇ ਸੂਟ ਤੇ ਜਿਹੜਾ ਤੁਹਾਨੂੰ ਰੇਂਜ ਮਿਲ ਰਹੀ ਹੈ, ਬਸ ਫਾਇਦਾ ਚੱਕਣਾ ਹੈ ਅੱਜ ਵੀਡੀਓ ਦਾ, ਠੀਕ ਹੈ ਜੀ। ਰਸਟ ਸੂਟ ਬਿਲਕੁਲ ਨਹੀਂ ਭੁੱਲਣਾ, ਸਭ ਤੋਂ ਪਹਿਲਾ ਨੰਬਰ ਇੱਕ ਵਾਲਾ ਸੂਟ, ਠੀਕ ਆ। ਉਹ ਸੂਟ ਬਿਲਕੁਲ ਨਹੀਂ ਭੁੱਲਣਾ, ਫਿਰ ਦੋ ਮਹੀਨੇ ਤਿੰਨ ਤਿੰਨ ਮਹੀਨੇ ਸੂਟ ਨਹੀਂ ਮਿਲਦੇ ਉਹ ਵਾਲੇ। ਨੰਬਰ ਰਹੇਗਾ ਚੌਵੀ। ਪਿਓਰ ਮਡਾਲ ਮਸਲੀਨ ਦਾ ਸੂਟ, ਸ਼ਾਨਦਾਰ ਪੀਸ। ਦੇਖੋ ਜੀ, ਪਿੱਛੇ ਹੋ ਜਾਓ ਪਿੱਛੇ। ਆ ਦੇਖੋ, ਨੰਬਰ ਰਹੇਗਾ ਚੌਵੀ। ਸਾਰੇ ਤੇ ਕੰਮ ਕਰਿਆ ਹੋਇਆ ਇਹਦੇ ਉੱਪਰ। ਕਰੇਬ ਦਾ ਇੱਕ ਹੋਰ ਸੂਟ ਆ ਲਓ ਜੀ, ਪੱਚੀ ਨੰਬਰ। ਦੇਖੋ ਕੰਮ ਹੈ ਨਾ ਸ਼ਾਨਦਾਰ, ਦੇਖੋ ਪਿਓਰ ਕਰੇਬ ਦਾ ਸੂਟ। ਤੁਸੀਂ ਜਿਸ ਟਾਈਮ ਇਹ ਸੂਟ, ਉਸ ਟਾਈਮ ਬੱਤੀ ਬੱਤੀ ਸੌ ਦੇ, ਤਿੰਨ ਤਿੰਨ ਹਜ਼ਾਰ ਦੇ ਸੂਟ ਸੀ। ਅੱਜ ਤੁਹਾਨੂੰ ਕਿੰਨੇ ਪਿਆਰੇ ਰੇਟ ਦੇ ਉੱਪਰ ਸੂਟ ਮਿਲ ਰਹੇ ਹੈ। ਤੁਹਾਡੇ ਘਰ ਫੰਕਸ਼ਨ ਫੰਕਸ਼ਨ ਹੈ ਨਾ, ਬਸ ਹੁਣ ਲੈ ਲੈਣਾ ਫਟਾਫਟ ਸੂਟ, ਕਿਉਂਕਿ ਇਦਾਂ ਦੀ ਵੀਡੀਓ ਕਦੇ ਕਦੇ ਹੁੰਦੀ ਆ। ਨੈਕਸਟ ਰਹੇਗਾ ਆਪਣਾ ਇਹ ਵਾਲਾ ਪੀਸ, ਰਾਮਟੈਕਸ ਬ੍ਰਾਂਡ ਦਾ ਜ਼ਬਰਦਸਤ ਪੀਸ, ਬਲੈਕ ਕਲਰ ਦੀ ਬਾਟਮ, ਉਹਦੇ ਉੱਪਰ ਕਰਿਆ ਹੋਇਆ ਕੰਮ। ਨੰਬਰ ਰਹੇਗਾ ਛੱਬੀ। ਦੇਖੋ ਦੁਪੱਟੇ। ਨੈਕਸਟ ਪੀਸ, ਨੈਕਸਟ ਪੀਸ ਆਪਣਾ ਇਹ ਰਹੇਗਾ। ਦੇਖੋ ਜੀ, ਇਹ ਰਹੇਗਾ ਤੁਹਾਡਾ, ਓ ਹੋ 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 ਹੋ, ਇਹਨੂੰ ਤਾਂ ਕੁਝ ਹੋ ਗਿਆ। ਇਹ ਇਹਦਾ ਫਰੰਟ, ਠੀਕ ਹੈ, ਲਵੈਂਡਰ ਸ਼ੇਡ, ਨੰਬਰ ਸਤਾਈ, ਹੈਵੀ ਦੁਪੱਟਾ। ਬਸ ਇਹਨਾਂ ਨੂੰ ਐਨ ਵਧੀਆ ਜਿਹਾ ਸੂਟ ਸਟਿਚ ਕਰਾ ਲੈਣਾ, ਸੂਟ ਤਾਂ ਤੁਹਾਨੂੰ ਫ੍ਰੀ ਵਰਗਾ ਮਿਲ ਰਿਹਾ। ਸਟਿਚਿੰਗ ਤੇ ਥੋੜਾ ਜਿਹਾ ਪੈਸਾ ਲਗਾ ਲੈਣਾ, ਸੂਟ ਬਣੇਗੇ ਤੁਹਾਡੇ ਜ਼ਬਰਦਸਤ ਪਾਰਟੀ ਵੇਅਰ। ਕਈ ਵਾਰੀ ਹੁੰਦਾ ਨਾ ਵੀ ਆਪਣੇ ਰਾਮਟੈਕਸ ਦਾ ਹੀ ਪਾਣਾ ਹੈ, ਰਾਮਟੈਕਸ ਦੇ ਥੋੜੇ ਜਿਹੇ ਸੂਟ ਕੋਸਟਲੀ ਹੁੰਦੇ, ਬਟ ਹੁੰਦੇ ਅੱਛੇ ਹੈ। ਆ ਦੇਖੋ, ਇੱਥੋਂ ਦੇਖੋ ਆਪਣਾ ਇਹ ਹੈਗਾ ਜੀ ਆਪਣਾ ਫਰੰਟ, ਦੇਖੋ ਪੀਸ, ਇਹ ਫਰੰਟ ਹੈ, ਖੁੱਲ ਗਿਆ। ਇਹ ਹੈ ਘੇਰਾ, ਇੱਥੇ ਲੇਸ ਦੀ ਇਨਸਰਟਿੰਗ। ਨੰਬਰ ਰਹੇਗਾ ਅਠਾਈ। ਦੇ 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 ਫਟਾਫਟ, ਹਾਂ ਸੁਣਾ। ਆ ਲਓ ਜੀ, ਇਹ ਰਹੇਗਾ ਦੁਪੱਟਾ ਇਹਦਾ, ਠੀਕ ਹੈ। ਔਰੇਂਜ ਰਸਟ ਸ਼ੇਡ ਦੇ ਉੱਪਰ ਸੂਟ ਹੈ, ਤਾਂ ਸਾਰਾ ਹੀ ਖੁੱਲ ਗਿਆ ਜੀ ਸਾਡਾ। ਸਿਲਕ ਦੀ ਰਹੇਗੀ ਬਾਟਮ। ਨੈਕਸਟ ਪੀਸ ਤੁਹਾਨੂੰ ਆ ਮਿਲੇਗਾ ਪਿਓਰ ਕਰੇਬ ਦਾ। ਦੇਖੋ ਜੀ, ਪਿਓਰ ਕਰੇਬ ਦੇ ਲਸ਼ ਲਸ਼ ਕਰਦੇ ਸੂਟ ਆ। ਇਹ ਨਾ ਵਿਚਾਰਿਆਂ ਦੇ ਵਲ ਪੈ ਗਿਆ, ਤਹਿ ਲਗਾ ਕੇ ਨਾ ਇਦਾਂ ਰੱਖਿਆ ਹੋਇਆ ਸੀ। ਜਦ ਇਹਨੂੰ ਪ੍ਰੈਸ ਕਰਾਂਗੇ ਨਾ, ਦੂਰ ਤੋਂ ਲਸਕਾਰੇ ਮਾਰਨੇ ਆ ਸੂਟ ਨੇ। ਨੰਬਰ ਰਹੇਗਾ ਉਨੱਤੀ। ਇਹ ਮਿਲੇਗਾ ਇਹਦਾ ਦੁਪੱਟਾ। ਹਾਂ ਦੇਖੋ, ਹੈਵੀ ਦੁਪੱਟਾ, ਉਨੱਤੀ ਨੰਬਰ। ਨੈਕਸਟ ਪੀਸ ਨੰਬਰ ਰਹੇਗਾ ਤੀਹ। ਹਾਂ ਦੇਖੋ ਜੀ, ਇੱਕ ਪੀਸ ਤੁਹਾਨੂੰ ਆ ਮਿਲਣਾ। ਆ ਦੇਖੋ, ਇਹ ਵੀ ਬੜਾ ਸ਼ਾਨਦਾਰ ਪੀਸ। ਇਹ ਕਾਟਨ ਦੇ ਵਿੱਚ ਹੂੰ ਤੀ, ਠੀਕ ਹੈ। ਇਹ ਰਹੇਗਾ ਕਾਟਨ ਦਾ ਸੂਟ, ਨੰਬਰ ਰਹੇਗਾ ਤੀਹ, ਚਰੌਨ ਦਾ ਮਿਲੇਗਾ ਦੁਪੱਟਾ। ਬਿਲਕੁਲ ਰੇਂਜ ਦੇ ਵਿੱਚ ਸੂਟ ਮਿਲੇਗਾ ਇਹ ਵਾਲਾ, number ਤੀਹ। Next piece party wear, ਆ ਦੇਖੋ, ਸਿਲਕ ਬਨਾਰਸੀ ਦੇ ਉੱਪਰ। ਹੁਣ ਜਦ ਫੋਨ ਲੈ ਕੇ ਆਓ, ਕੱਢੂਗੇ ਆਪਾਂ ਲੱਕੀ ਡਰਾ, ਠੀਕ ਹੈ। ਨੰਬਰ ਰਹਿਣ ਵਾਲਾ ਹੈਗਾ ਆ ਤੁਹਾਡਾ ਇਕੱਤੀ, ਠੀਕ ਹੈ। ਇਹ ਰਹੇਗਾ ਦੁਪੱਟਾ। ਲਓ ਜੀ, ਪੀਸ ਫੜ ਬੇਟੇ। ਆ ਲਓ ਜੀ, ਦੇਖੋ, ਇਕੱਤੀ ਨੰਬਰ। ਫਟਾਫਟ ਕਰਾਣੀ ਹੈ ਆਪਣੇ ਪੀਸ ਦੀ ਬੁਕਿੰਗ ਜੇ ਆ ਰਿਹਾ ਪਸੰਦ। ਨੈਕਸਟ ਵੀਡੀਓ 'ਚ ਫਿਰ ਮਿਲਾਂਗੇ ਅੱਛੇ ਅੱਛੇ ਜੇ ਸੂਟ ਲੈ ਕੇ। ਹੁਣ ਕੱਢਾਂਗੇ ਤੁਹਾਡਾ ਪਿਆਰਾ ਜਿਹਾ ਲੱਕੀ ਡਰਾ। ਲੱਕੀ ਡਰਾ ਦਾ ਕਨਸੈਪਟ ਇਹ ਹੁੰਦਾ ਆ, ਜਿਹੜੀ ਆਪਣੀ ਵੀਡੀਓ ਚੱਲ ਰਹੀ ਹੈ ਉਹਦੇ ਵਿੱਚੋਂ ਆਪਾਂ ਲੱਕੀ ਡਰਾ ਕੱਢਦੇ ਆ ਨਾ, ਜਿੱਦਾਂ ਅੱਜ ਦੀ ਵੀਡੀਓ ਦੇ ਵਿੱਚ ਕੱਢ ਰਹੇ ਆ, ਤੁਸੀਂ ਇਹਦਾ ਨਾ ਸਕਰੀਨਸ਼ਾਟ ਲੈ ਕੇ ਅੱਜ ਭੇਜਣਾ ਹੁੰਦਾ ਆ ਸਾਨੂੰ। ਲਓ ਜੀ, ਦੇਖੋ, ਇਹ ਆਪਣੀ ਹੈਗੀ ਆ ਉਨੱਤੀ ਜਨਵਰੀ ਦੀ ਵੀਡੀਓ, ਇਹਦੇ ਵਿੱਚ ਆਪਾਂ ਕੱਢ ਰਹੇ ਹਾਂ ਲੱਕੀ ਡਰਾ। ਜਿਹੜਾ ਇਹਦਾ ਵੀ ਲੱਕੀ ਡਰਾ ਨਿਕਲੇਗਾ, ਜਿਹੜੀ ਅੱਜ ਦੀ ਵੀਡੀਓ ਚੱਲ ਰਹੀ ਆ ਉਹਦੇ ਵਿੱਚ ਤੁਸੀਂ ਕੋਈ ਵੀ ਸੂਟ ਪਸੰਦ ਕਰਨਾ ਆ, ਦੋ ਸੌ ਪੰਜਾਹ ਦਾ ਸਾਡਾ ਕੂਪਨ ਲੱਗਦਾ ਹੈ। ਜਿਨ੍ਹਾਂ ਦਾ ਲੱਕੀ ਡਰਾ ਨਿਕਲਦਾ ਆ ਉਹਦੇ ਵਿੱਚੋਂ ਅਸੀਂ ਲੈਸ ਕਰਦੇ ਹਾਂ। ਬਾਈ ਚਾਂਸ ਤੁਹਾਨੂੰ ਇਹਦੇ ਵਿੱਚ ਕੋਈ ਸੂਟ ਪਸੰਦ ਨਹੀਂ ਆਇਆ, ਤੁਸੀਂ ਉਸੇ ਦਿਨ ਸਕਰੀਨਸ਼ਾਟ ਭੇਜ ਕੇ ਲਿਖਵਾਉਣਾ ਹੁੰਦਾ ਹੈ ਕਿ ਸਾਡਾ ਦੋ ਸੌ ਪੰਜਾਹ ਦਾ ਕੂਪਨ ਹੈ, ਅਸੀਂ ਕਦੇ ਵੀ ਇਹ ਸੂਟ ਦੇ ਵਿੱਚ ਕਦੇ ਵੀ ਪਰਚੇਸ ਕਰਨਾ, ਉਹਦੇ ਵਿੱਚੋਂ ਲੈਸ ਕਰੋਗੇ, ਤੁਹਾਡਾ ਕੂਪਨ ਲੱਗੂਗਾ, ਠੀਕ ਹੈ ਜੀ। ਇੱਕ ਤਾਂ ਇਹ ਆਇਆ ਜੀ ਸੀਮਾ ਖਾਨ ਦੇ ਨਾਮ ਤੋਂ, S double E M A, Seema Khan. ਇੱਕ ਮੈਡਮ ਦਾ ਸਾਡੀ ਇਹ ਆ, ਠੀਕ ਹੈ ਜੀ। ਤੇ ਇੱਕ ਹੋਰ ਕੱਢਾਂਗੇ ਆਪਾਂ, ਠੀਕ ਹੈ। ਜਿਸ ਤਰ੍ਹਾਂ ਤੁਸੀਂ ਆਪਣਾ ਪਿਆਰ ਤੇ ਸਪੋਰਟ ਬਣਾਇਆ ਹੋਇਆ, ਇਸੇ ਤਰ੍ਹਾਂ ਬਣਾਏ ਰੱਖਣਾ। ਦਿਲ ਤੋਂ ਧੰਨਵਾਦ ਹੈ ਜੀ ਤੁਹਾਡਾ, ਇੰਨਾ ਪਿਆਰ, ਇੰਨੇ ਪਿਆਰੇ ਤੁਸੀਂ ਕਮੈਂਟ ਦਿੰਦੇ ਹੋ, ਦਿਲ ਤੋਂ ਧੰਨਵਾਦ ਹੈ ਸਾਰਿਆਂ ਦਾ ਨਾ।
ਵੀਰਪਾਲ ਕੌਰ, ਇੱਕ ਹੀ ਕਮੈਂਟ ਹੈ ਜੀ, ਠੀਕ ਹੈ। ਵੀਰਪਾਲ ਕੌਰ, ਜਿਸ ਤਰ੍ਹਾਂ ਜੁੜੇ ਹੋਏ ਹੋ, ਇਸੇ ਤਰ੍ਹਾਂ ਜੁੜੇ ਰਹਿਣਾ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.